ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਦੇ ਵਿੱਚ ਮੈਨੂੰ ਤੂੰ ਦਿਖਦਾ ਵੇ, ਮੈਂ ਜਿਹੜੇ ਪਾਸੇ ਦੇਖਾਂ ਤੇਰਾ ਮੂੰਹ ਦਿਖਦਾ।
ਜੈ ਹੋ ਬਾਬਿਆਂ ਦੀ।
ਖੈਰ ਪਾਓ ਭਗਤੋ।
ਆ ਵੀ ਭਗਤਾ, ਖੈਰ ਪਾ ਬਾਬਿਆਂ ਨੂੰ।
ਬਾਬਾ ਯਾਰ, ਆਟਾ ਤਾਂ ਅਸੀਂ ਪਾਉਂਦੇ ਨਹੀਂਗੇ, ਪ੍ਰਸ਼ਾਦੇ ਬਣੀ ਜਾਂਦੇ ਤੇ ਪ੍ਰਸ਼ਾਦੇ ਛਕਾ ਦਿੰਦੇ ਆ।
ਉਹ ਭਗਤਾ, ਤੇਰੇ ਗਯੋਲਾ, ਅਸੀਂ ਸ਼ਾਮ ਨੂੰ ਆਟਾ ਵੇਚ ਕੇ ਦਾਰੂ ਪੀਣੀ ਹੁੰਦੀ, ਜੇ ਕੁੱਟ ਪਈ ਤਾਂ ਸਾਨੂੰ ਤੂੰ ਪਿਆ ਦੇ।
ਬਾਬਾ ਯਾਰ, ਦਾਰੂ ਤਾਂ ਪਿਆ ਦਾਂ, ਬਾਪੂ ਆਉਣ ਵਾਲਾ, ਆ ਗਿਆ ਤਾਂ ਤੁਹਾਡੇ ਵੀ ਛਿੱਤਰ ਫਿਰ।
ਕੋਈ ਨਹੀਂ ਭਗਤਾ, ਬਾਬੇ ਇੰਨਾ ਟਾਈਮ ਹੀ ਨਹੀਂ ਲਾਉਂਦੇ, ਲੈ ਕੇ ਆ ਤੂੰ ਜਲਦੀ ਆ।
ਚਲ ਆ ਜਾਓ ਫਿਰ, ਲਵਾਉਣਾ।
ਚਲੋ ਭਗਤੋ ਚਲੋ। ਲੈ ਵੀ ਚੇਲਾ, ਬਹਿ ਜਾ।
ਲੈ ਬਈ ਬਾਬਾ, ਪਹਿਲੇ ਤੋੜ ਦੀ ਰੱਖੀ ਸੀਗੀ, ਲਾ ਕੇ ਛੇਤੀ ਛੇਤੀ ਨਿਕਲ ਜਾਓ ਜੀ।
ਕੋਈ ਨਹੀਂ ਭਗਤਾ, ਇੰਨਾ ਟਾਈਮ ਨਹੀਂ ਲਾਉਣਾ ਬਾਬਿਆਂ ਨੇ। ਲੈ ਭਗਤ।
ਓ ਬਾਪੂ ਆ ਗਿਆ, ਨਿਕਲ ਜਾਓ।